ਖੇਡਾਂ ਦੇ ਖੇਤਰ ਵਿੱਚ Punjab ਦਾ ਹਮੇਸ਼ਾ ਉੱਘਾ ਨਾਂ ਰਿਹਾ ਹੈ ਤੇ Punjab ਨੇ ਸਾਡੇ ਦੇਸ਼ ਨੂੰ ਖੇਡਾਂ ਦੇ ਖੇਤਰ ਵਿੱਚ ਕਈ ਨਾਮੀ ਖਿਡਾਰੀ ਦਿੱਤੇ ਨੇ। ਮੌਜੂਦਾ ਸਮੇਂ ਵੀ Punjab ਖੇਡਾਂ ਵਿੱਚ ਲਗਾਤਾਰ ਅੱਗੇ ਵਧ ਰਿਹਾ ਹੈ। Punjab ਦਾ ਹਾਕੀ ਅਤੇ ਫੁੱਟਬਾਲ ਦੀਆਂ ਖੇਡਾਂ ਨਾਲ ਖਾਸ ਨਾਤਾ ਰਿਹਾ ਤੇ Punjab ਦੇ ਕਈ ਖਿੱਤੇ ਇਹਨਾਂ ਖੇਡਾਂ ਲਈ ਜਾਣੇ ਵੀ ਜਾਂਦੇ ਨੇ। ਇਸ ਵੇਲੇ ਵੀ Punjab ਅੰਦਰ ਕਈ ਫੁੱਟਬਾਲ ਟੀਮਾਂ ਖੇਡ ਰਹੀਆਂ ਨੇ, ਕੌਮੀ ਪੱਧਰ ਉੱਤੇ ਖੇਡ ਰਹੀਆਂ ਨੇ ਅਤੇ Punjab ਦੇ ਫੁੱਟਬਾਲ ਕਲੱਬ ਇੱਕ ਵਾਰ ਫਿਰ ਕੌਮੀ ਪੱਧਰ ਉੱਤੇ ਵਾਪਸੀ ਕਰਦੇ ਹੋਏ ਨਜ਼ਰ ਆਉਂਦੇ ਨੇ। ਮਿਨਰਵਾ ਫੁੱਟਬਾਲ ਕਲੱਬ ਬਾਰੇ ਅਕਸਰ ਆਪਾਂ ਸੁਣਦੇ ਹਾਂ, ਜੋ ਚੰਗੀ ਹਾਜ਼ਰੀ ਲਵਾ ਰਿਹਾ ਭਾਰਤ ਦੀ ਆਈ ਲੀਗ ਦੇ ਵਿੱਚ। ਇਸੇ ਤਰ੍ਹਾਂ Punjab ਦੀ ਇੱਕ ਹੋਰ ਫੁੱਟਬਾਲ ਟੀਮ ਹੈ ਭੈਣੀ ਸਾਹਿਬ ਤੋਂ ਚੱਲਦੀ ਨਾਮਧਾਰੀ 11 ਦੇ ਨਾਲ ਸੰਬੰਧਿਤ ਇਹ ਫੁੱਟਬਾਲ ਟੀਮ, ਜਿਸ ਬਾਰੇ ਜਾਣਨਾ ਜ਼ਰੂਰੀ ਹੈ ਕਿਉਂਕਿ ਇਸ ਟੀਮ ਵਿੱਚ Punjab ਨਾਲ ਸੰਬੰਧਿਤ ਸਿੱਖ ਨੌਜਵਾਨ, ਸਿੱਖੀ ਸਰੂਪ ਵਾਲੇ ਨੌਜਵਾਨ, ਕੇਸਾਂ ਦਾੜ੍ਹੀਆਂ ਵਾਲੇ ਨੌਜਵਾਨ ਆਪਣੇ ਖਾਲਸਾਈ ਸਰੂਪ ਵਿੱਚ ਫੁੱਟਬਾਲ ਖੇਡਦੇ ਹੋਏ ਨਜ਼ਰ ਆਉਂਦੇ ਨੇ ਤੇ ਬਹੁਤ ਵਧੀਆ ਖੇਡ ਦਾ ਮੁਜ਼ਾਹਰਾ ਕਰ ਰਹੇ ਨੇ। ਸੋ ਆਓ ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਜਾਣਦੇ ਹਾਂ ਭੈਣੀ ਸਾਹਿਬ ਦੀ ਫੁੱਟਬਾਲ ਟੀਮ ਬਾਰੇ। Punjab ਦੀ ਮਹਾਨਗਰੀ ਮੰਨੇ ਜਾਂਦੇ ਸ਼ਹਿਰ ਲੁਧਿਆਣੇ ਤੋਂ ਤਕਰੀਬਨ 50 ਕਿਲੋਮੀਟਰ ਦੀ ਦੂਰੀ ਉੱਤੇ ਪੈਂਦੀ ਹੈ ਇਹ ਥਾਂ ਅਤੇ ਇਹ ਇਲਾਕਾ, ਜੋ ਕਿਸੇ ਵੇਲੇ ਧਾਰਮਿਕ ਮਹੱਤਤਾ ਵਾਲੇ ਇਲਾਕੇ ਵਜੋਂ ਜਾਣਿਆ ਜਾਂਦਾ ਸੀ ਅਤੇ ਹੁਣ ਵੀ ਇਸ ਦੀ ਧਾਰਮਿਕ ਮਹੱਤਤਾ ਆਪਣੀ ਥਾਂ ਮੌਜੂਦ ਹੈ। ਪਰ ਨਾਲ ਦੀ ਨਾਲ ਹੁਣ ਇਹੀ ਇਲਾਕਾ ਫੁੱਟਬਾਲ ਲਈ ਵੀ ਭਾਰਤ ਦੇ ਨਕਸ਼ੇ ਉੱਤੇ ਖਾਸ ਜਗ੍ਹਾ ਬਣਾਉਣ ਵਿੱਚ ਕਾਮਯਾਬ ਹੁੰਦਾ ਨਜ਼ਰ ਆ ਰਿਹਾ ਹੈ। ਕਿਸੇ ਵੀ ਧਾਰਮਿਕ ਸੰਸਥਾ ਵੱਲੋਂ ਲਿਆ ਗਿਆ ਆਪਣੀ ਕਿਸਮ ਦਾ ਇਹ ਬਹੁਤ ਵਿਲੱਖਣ ਫੈਸਲਾ ਹੈ, ਉਪਰਾਲਾ ਹੈ, ਜਿੱਥੇ ਸਿੱਖ ਕੌਮ ਦੀ ਪ੍ਰਤੀਨਿਧਤਾ ਕਰਦੀ ਇਸ ਫੁੱਟਬਾਲ ਟੀਮ ਨੇ ਪੂਰੇ ਭਾਰਤ ਦੇਸ਼ ਵਿੱਚ ਸਿੱਖਾਂ ਦਾ ਮਾਣ ਵਧਾਇਆ ਹੈ। ਨਾਲ ਦੀ ਨਾਲ ਇਸ ਟੀਮ ਨੇ Punjab ਦੇ ਖਿਡਾਰੀਆਂ ਨੂੰ ਵੀ ਬਹੁਤਾਤ ਵਿੱਚ ਰੁਜ਼ਗਾਰ ਮੁਹੱਈਆ ਕਰਵਾਇਆ ਹੈ ਅਤੇ punjabi ਖਿਡਾਰੀਆਂ ਅਤੇ punjabi ਕੋਚਾਂ ਨੂੰ ਵੀ ਨੈਸ਼ਨਲ ਪੱਧਰ ਉੱਤੇ ਆਪਣੀ ਹੁਨਰਮੰਦੀ ਅਤੇ ਆਪਣੀ ਕਾਬਲੀਅਤ ਵਿਖਾਉਣ ਦਾ ਮੌਕਾ ਪ੍ਰਦਾਨ ਕੀਤਾ ਹੈ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਮੰਨਿਆ ਜਾ ਰਿਹਾ ਹੈ। ਨਾਮਧਾਰੀ ਫੁੱਟਬਾਲ ਕਲੱਬ ਵਿਖੇ ਨੌਜਵਾਨ ਖਿਡਾਰੀਆਂ ਨੂੰ ਖੇਡ ਦੇ ਗੁਰ ਵੀ ਵਿਖਾਏ ਜਾ ਰਹੇ ਨੇ ਅਤੇ ਨਾਲ ਦੀ ਨਾਲ ਚੰਗੇ ਜੀਵਨ ਅਤੇ ਨੈਤਿਕ ਕਦਰਾਂ ਕੀਮਤਾਂ ਦੀ ਸਿਖਲਾਈ ਵੀ ਦਿੱਤੀ ਜਾਂਦੀ ਹੈ। ਨਾਮਧਾਰੀ ਫੁੱਟਬਾਲ ਕਲੱਬ ਪ੍ਰਮੁੱਖ ਤੌਰ ਉੱਤੇ ਭੈਣੀ ਸਾਹਿਬ ਵਿਖੇ ਚੱਲਦੀ ਨਾਮਧਾਰੀ ਸਪੋਰਟਸ ਅਕੈਡਮੀ ਦਾ ਇੱਕ ਹਿੱਸਾ ਹੈ, ਜਿੱਥੇ ਵੱਖ-ਵੱਖ ਖੇਡਾਂ ਸੰਬੰਧੀ ਸਿਖਲਾਈ ਦਿੱਤੀ ਜਾਂਦੀ ਹੈ। ਹਰਪ੍ਰੀਤ ਸਿੰਘ ਇਸ ਟੀਮ ਦੇ ਪ੍ਰਮੁੱਖ ਕੋਚ ਨੇ। ਸਾਡੇ Punjab ਸੂਬੇ ਦੀ Punjab ਸਟੇਟ ਸੁਪਰ ਲੀਗ ਖੇਡਣ ਤੋਂ ਇਲਾਵਾ ਨਾਮਧਾਰੀ ਫੁੱਟਬਾਲ ਕਲੱਬ ਨੇ ਆਈ ਲੀਗ, ਜੋ ਕਿ ਭਾਰਤ ਦੀ ਦੂਜੀ ਫੁੱਟਬਾਲ ਲੀਗ ਹੈ, ਉਸ ਵਿੱਚ ਵੀ ਆਪਣੀ ਹਾਜ਼ਰੀ ਲਵਾਈ ਹੋਈ ਹੈ।
ਨਾਮਧਾਰੀ ਸਪੋਰਟਸ ਅਕੈਡਮੀ ਦੀ ਸਥਾਪਨਾ ਭੈਣੀ ਸਾਹਿਬ ਲੁਧਿਆਣਾ ਵਿਖੇ ਸਾਲ 2004 ਵਿੱਚ ਹੋਈ ਸੀ ਅਤੇ ਵੱਖ-ਵੱਖ ਖੇਡਾਂ ਦੇ ਨਾਲ-ਨਾਲ ਇਸ ਉਪਰਾਲੇ ਵਿੱਚ ਫੁੱਟਬਾਲ ਵੱਲ ਵਿਸ਼ੇਸ਼ ਧਿਆਨ ਦਿੱਤਾ ਗਿਆ, ਜਦੋਂ ਸਾਲ 2018 ਵਿੱਚ ਪਹਿਲੀ ਫੁੱਟਬਾਲ ਅਕੈਡਮੀ ਦੀ ਸਥਾਪਨਾ ਕੀਤੀ ਗਈ। ਲੁਧਿਆਣੇ ਦੇ ਹੀ ਭੈਣੀ ਸਾਹਿਬ ਵਿਖੇ ਨਾਮਧਾਰੀ ਸਟੇਡੀਅਮ ਵੀ ਬਣਿਆ ਹੋਇਆ, ਜਿੱਥੇ ਇਸ ਟੀਮ ਵੱਲੋਂ ਆਪਣੇ ਘਰੇਲੂ ਮੈਚ ਖੇਡੇ ਜਾਂਦੇ ਨੇ। ਨਾਮਧਾਰੀ ਫੁੱਟਬਾਲ ਕਲੱਬ ਦੀ ਟੀਮ ਜੋ ਕੌਮੀ ਪੱਧਰ 'ਤੇ ਆਪਣੇ ਜੌਹਰ ਵਿਖਾ ਰਹੀ ਹੈ, ਉਸ ਵਿੱਚ ਵਧੇਰੇ ਖਿਡਾਰੀ Punjab ਦੇ ਨਾਲ ਸੰਬੰਧਿਤ ਨੇ, ਸਿੱਖ ਪਰਿਵਾਰਾਂ ਦੇ ਨਾਲ ਸੰਬੰਧਿਤ ਨੇ ਤੇ ਸਿੱਖੀ ਸਰੂਪ ਵਿੱਚ ਖੇਡਦੇ ਹੋਏ ਨਜ਼ਰ ਆਉਂਦੇ ਨੇ। ਇਸ ਤੋਂ ਇਲਾਵਾ ਹਰੇਕ ਫੁੱਟਬਾਲ ਕਲੱਬ ਵਾਂਗ ਨਾਮਧਾਰੀ ਫੁੱਟਬਾਲ ਕਲੱਬ ਵਿੱਚ ਵੀ ਕੁਝ ਖਿਡਾਰੀ ਵਿਦੇਸ਼ਾਂ ਤੋਂ ਵੀ ਖੇਡਦੇ ਨੇ, ਜਿਵੇਂ ਕਿ ਯੂਰਪੀ ਦੇਸ਼ ਸਪੇਨ, ਘਾਨਾ ਅਤੇ ਗੁਆਂਢੀ ਦੇਸ਼ ਤਿੱਬਤ ਦਾ ਵੀ ਖਿਡਾਰੀ ਇਸ ਟੀਮ ਵਿੱਚ ਸ਼ਾਮਲ ਹੈ। ਸਾਲ 2023-24 ਵਿੱਚ ਇਸ ਨੇ Punjab State Super Football League ਵਿੱਚ ਇੱਕ ਖਿਤਾਬ ਵੀ ਜਿੱਤਿਆ ਹੋਇਆ। ਕੁੱਲ ਮਿਲਾ ਕੇ ਇਹ ਟੀਮ ਬੜੀ ਤੇਜ਼ੀ ਨਾਲ ਅੱਗੇ ਵਧਦੀ ਹੋਈ ਵਿਖਾਈ ਦੇ ਰਹੀ ਹੈ ਅਤੇ ਆਉਂਦੇ ਸਮੇਂ ਦੌਰਾਨ ਇਸ ਤੋਂ ਵੱਡੀਆਂ ਆਸਾਂ ਵੀ ਪ੍ਰਗਟਾਈਆਂ ਜਾ ਰਹੀਆਂ ਨੇ।